ਮੰਮੀ, ਅਸੀਂ ਕਦੀ ਸੋਚਿਆ ਨਹੀਂ ਸੀ ਵੀ ਆਹ ਨਾ ਕਦੇ ਭਾਣਾ ਵਾਪਰੂਗਾ ਕਿ ਸਾਡੀ ਭੈਣ ਨਾ ਇਸ ਤਰ੍ਹਾਂ ਗਿਰ ਜੂਗੀ ਕਿ ਸਾਨੂੰ ਘਰੋਂ ਹੀ ਕੱਢ ਦੂਗੀ।
ਵੇਖ ਲਾ ਕਿਸਮਤ ਦੀਆਂ ਗੱਲਾਂ, ਆਪਣਾ ਘਰ ਛੱਡ ਕੇ ਤੇ ਕੁੜਮਾਂ ਦੇ ਘਰ ਆ ਕੇ ਬੈਠੇ ਆ। ਮੈਨੂੰ ਤਾਂ ਸ਼ਰਮ ਬੜੀ ਆਉਣ ਡਈ ਆ, ਮੈਨੂੰ ਤਾਂ ਧਰਤੀ ਵੇਲ ਨਹੀਂ ਦੇਣ ਡਈ ਵੀ ਕੁੜਮ ਸਾਡੇ ਕੀ ਆਂਦੇ ਹੋਣਗੇ ਵੀ ਕੁੜੀ ਨੇ ਘਰੋਂ ਕੱਢਿਆ ਵਾ। ਚਲੋ ਅਗਲੇ ਆਂਦੇ ਹੋਣ ਚਾਹੇ ਨਾ, ਮੇਰੇ ਮਨ 'ਚ ਤੇ ਇਹ ਗੱਲਾਂ ਆਉਣ ਹੀ ਡਈਆਂ ਵਾ ਨਾ ਵੀ ਕੁੜੀ ਨੇ ਘਰੋਂ ਕੱਢਿਆ ਤੇ ਅਸੀਂ ਇੱਥੇ ਆ ਕੇ ਤੇ ਬਹਿ ਗਏ ਆ।
ਤੇ ਹੋਰ ਮੰਮੀ, ਬੜਾ ਔਖਾ ਵਾ।
ਪਰ ਕਰੀਏ ਕੀ?
ਆਪਣਾ ਘਰ ਆਪਣਾ ਹੁੰਦਾ, ਬਗਾਨੇ ਜਿੱਦਾਂ ਮਰਜ਼ੀ ਹੋਣ ਨਾ, ਬਗਾਨਾ ਘਰ ਬਗਾਨਾ ਹੁੰਦਾ ਵਾ।
ਭਾਜੀ, ਆਹ ਕਿੱਦਾਂ ਦੀ ਗੱਲ ਕਰਤੀ ਤੁਸੀਂ? ਦੱਸੋ, ਆਹ ਤੁਹਾਡਾ ਆਪਣਾ ਹੀ ਘਰ ਆ, ਕੀ ਹੋ ਗਿਆ? ਮੰਨ ਲਓ ਤੁਸੀਂ ਇੱਥੇ ਘਰੇ ਆਏ ਹੋ, ਹੈਂ, ਮੈਂ ਤੁਹਾਨੂੰ ਆਪਣੇ ਬੇਗਾਨਾ ਕੀਤਾ? ਦੱਸੋ ਮੈਨੂੰ, ਤੁਸੀਂ ਤਾਂ ਮੈਨੂੰ ਆਹ ਗੱਲ ਕਰਕੇ ਇੱਕ ਮਿੰਟ 'ਚੋਂ ਬੇਗਾਨਾ ਕਰਤਾ ਜੇ।
ਉਹ ਨਹੀਂ ਨਹੀਂ ਵੀਰ, ਇਦਾਂ ਦੀ ਕੋਈ ਗੱਲ ਨਹੀਂ ਆ। ਪਤਾ ਫਿਰ ਵੀ ਆਪਣਾ ਘਰ ਆਪਣਾ ਹੁੰਦਾ ਵਾ। ਆਪਾਂ ਭਾਵੇਂ ਜਿੱਦਾਂ ਮਰਜ਼ੀ ਇੱਥੇ ਰਹੀਏ, ਪਰ ਸਾਨੂੰ ਜਿਹੜੀਆਂ ਪੁਰਾਣੀਆਂ ਸਾਡੇ ਘਰ ਦੀਆਂ ਯਾਦਾਂ ਵਾ ਨਾ, ਉਹ ਸਾਨੂੰ ਛੱਡਦੀਆਂ ਨਹੀਂ ਆ, ਜਿੱਦਾਂ ਮਰਜ਼ੀ ਆ।
ਭਾਜੀ, ਮੈਂ ਸਮਝ ਸਕਦਾ ਵਾਂ, ਪਰ ਫਿਰ ਵੀ ਇਹ ਘਰ ਤੁਹਾਡਾ ਆਪਣਾ ਹੀ ਆ, ਤੁਸੀਂ ਆਪਣਾ ਸਮਝੋ, ਘਰ ਵੀ ਤੁਹਾਡਾ ਆਪਣਾ, ਮੈਂ ਵੀ ਤੁਹਾਡਾ ਆਪਣਾ ਆ।
ਹੈ ਤੇ ਵੀਰ ਤੂੰ ਵੀ ਸਾਡਾ ਆਪਣਾ ਹੀ ਆ, ਪਰ ਕੀ ਕਰੀਏ, ਸਿਆਣੇ ਆਂਦੇ ਆ ਨਾ, ਜਦੋਂ ਧੀਆਂ ਵਿਆਹੀਆਂ ਜਾਂਦੀਆਂ ਵਾ, ਬਗਾਨੀਆਂ ਹੋ ਜਾਂਦੀਆਂ ਵਾ। ਤੇ ਨਾਲੇ ਹੁਣ ਉੱਥੋਂ ਨਿਕਲਿਆ ਕਈ ਚੀਜ਼ਾਂ ਖਰਾਬ ਹੋਣੀਆਂ, ਕਈ ਚੀਜ਼ਾਂ ਉੱਥੇ ਰਹਿ ਗਈਆਂ ਵਾ, ਘਰ ਦੇ ਜੁਗਾੜ ਬਣਾਉਂਦਿਆਂ। ਨਵੇਂ ਸਿਰੇ ਅਸੀਂ ਹੁਣ ਕਿੱਥੇ ਘਰ ਲਵਾਂਗੇ, ਕਿੱਥੇ ਬਵਾਂਗੇ, ਕਿੰਨਾ ਕੁਛ ਬਣਾਉਣਾ ਪੈਣਾ ਵਾ, ਤੇ ਇੰਨੀ ਸਾਡੀ ਗੁੰਜਾਇਸ਼ ਹੈ ਨਹੀਂ ਆ।
ਬਾਕੀ ਭਾਜੀ, ਮੇਰੀ ਸੁਣੋ ਗੱਲ, ਤੁਹਾਡੇ ਨਾਲ ਤੁਹਾਡੀ ਭੈਣ ਨੇ ਕੀਤਾ ਵਾ ਧੋਖਾ, ਤੇ ਮੇਰੀ ਨਿਗਾਹ 'ਚ ਇੱਕ ਵਕੀਲ ਹੈਗਾ ਵਾ। ਮੈਂ ਤੁਹਾਨੂੰ ਇਹੀ ਵੇਖੋ ਸੁਜੈਸ਼ਨ ਦਊਂਗਾ ਕਿ ਤੁਸੀਂ ਇੱਕ ਵਾਰੀ ਵਕੀਲ ਨਾਲ ਮਿਲੋ ਤੇ ਜਾਣੀ ਕਿ ਆਪਾਂ ਕੇਸ ਅਪਲਾਈ ਕਰੀਏ ਉਹਨਾਂ ਦੇ ਖਿਲਾਫ।
ਨਹੀਂ ਨਹੀਂ ਬਾਊ, ਕੇਸ ਕੂਸ ਦੇ ਚੱਕਰਾਂ 'ਚ ਨਾ ਮੈਂ ਨਹੀਂ ਪੈਣਾ। ਮੈਂ ਤੇ ਅੱਕ ਗਿਆ ਵਾਂ ਕਚਹਿਰੀਆਂ ਦੇ ਥਾਣੇ ਚੱਕਰ ਮਾਰ ਮਾਰ ਕੇ। ਇੱਕ ਮੇਰੀ ਭੈਣ ਵਾ ਜਿਹੜੀ ਮੇਰੇ ਕੋਲ ਹਿੱਸਾ ਮੰਗਣ ਡਈ ਆ, ਤੇ ਉੱਤੋਂ ਬੈਂਕ ਵਾਲੇ ਨਾ ਮੇਰੇ ਤੂੰਬੇ ਤੋੜ ਤੋੜ ਖਾ ਲਏ ਇਹਨਾਂ ਨੇ। ਉਹ ਆਂਦੇ ਤੇਰੇ ਤੇ ਕੇਸ ਕਰਨਾ ਤੇ ਤੇਰੀ ਪੈਲੀ ਕੁਰਕ ਕਰਨੀ ਆ। ਮੈਂ ਨਹੀਂ ਇਹ ਕੇਸ ਚੱਕਰ ਪੈਣਾ ਤੇ ਨਾ ਮੇਰਾ ਹੁਣ ਜੀ ਕਰਦਾ ਕਚਹਿਰੀ ਜਾਣ ਨੂੰ, ਸਿੱਧੀ ਗੱਲ ਜਿਹੜੀ ਆ।
ਵੀਰ
ਕਰੀਏ ਕੀ, ਸਾਰੇ ਤੇ ਸਾਡੇ ਬਰਖਲਾਫ ਖਲੋ ਗਏ ਆ ਤੇ ਸਾਨੂੰ ਪੁਲਿਸ ਕੋਲ ਜਾਣਾ ਚਾਹੀਦਾ ਸੀ। ਆ ਕੁੜੀ ਸਾਡੀ ਜਿਹੜੇ ਪੇਪਰ ਝੂਠੇ ਲਈ ਫਿਰਦੀ ਆ ਨਾ, ਅੱਗੇ ਵੀ ਇੱਕ ਦਿਨ ਉਹੀ ਪੇਪਰ ਇਹਦੇ ਹੱਥ 'ਚ ਸੀ ਤੇ ਕੱਲ ਵੀ ਉਹੀ ਪੇਪਰ ਸੀ। ਤੇ ਉਦਾਂ ਦੇ ਅਸੀਂ ਆ ਜਿਹੜੇ ਛੇਤੀ ਨਾਲ ਘਰ ਛੱਡ ਕੇ ਤੇ ਆ ਗਏ ਆ। ਇਹ ਜਿਹੜਾ ਇੰਨਾ ਮਾਣ ਤੇ ਹੰਕਾਰ ਕਰਨ ਡਈ ਆ ਨਾ, ਇਹਦਾ ਹੰਕਾਰ ਇੱਕ ਦਿਨ ਰੱਬ ਨੇ ਵੇਖੀ ਜ਼ਰੂਰ ਤੋੜਨਾ ਵਾ। ਫੇਰ ਇਹਨੂੰ ਪਤਾ ਲੱਗਣਾ ਵਾ ਵੀ ਮੇਰੀ ਮਾਂ ਤੇ ਮੇਰਾ ਭਰਾ ਭਰਜਾਈ ਕੀ ਚੀਜ਼ ਸੀ ਮੇਰੇ ਵਾਸਤੇ। ਅਜੇ ਤੇ ਇਹਨੂੰ ਪਤਾ ਨਹੀਂ ਕਾਹਦੀ ਹਵਾ ਚੜੀ ਆ। ਓਏ ਉਹੋ ਜਿਹੀ ਉਹਦੀ ਸੱਸ ਵਾ, ਨਾਲ ਉਹ ਵੀ ਵੇਲਾ ਬਰੋਬਰੀ ਹਿੱਸਾ ਮੰਗਣ ਡਈ, ਉਹਨੂੰ ਮਾਸਾ ਸ਼ਰਮ ਨਹੀਂ ਹੈਗੀ।
ਨਾ।
ਉਹ ਤੇ ਗੱਲ ਤੁਹਾਡੀ ਠੀਕ ਆ ਮੰਮੀ, ਜਦੋਂ ਸਾਡਾ ਘਰ ਲਾਲ ਲਕੀਰ ਦੇ ਅੰਦਰ ਆਉਂਦਾ ਸੀ ਨਾ, ਸਾਨੂੰ ਆਪਣੇ ਘਰੋਂ ਪੈਰ ਪੁੱਟਣਾ ਨਹੀਂ ਸੀ ਚਾਹੀਦਾ, ਕਿਉਂਕਿ ਜਦੋਂ ਘਰ ਲਾਲ ਲਕੀਰ ਦੇ ਅੰਦਰ ਹੋਵੇ ਨਾ, ਉਦੋਂ ਜਿਹਦਾ ਕਬਜ਼ਾ ਵਾ ਨਾ, ਉਹਦਾ ਜ਼ੋਰ ਵੱਧ ਚੱਲਦਾ ਵਾ। ਇਹ ਜਿੰਨਾ ਮਰਜ਼ੀ ਜੋ ਸਾਨੂੰ ਕੱਢ ਲੈਂਦੀ ਨਾ ਘਰੋਂ, ਅਸੀਂ ਹੱਲੇ ਨਾਲ ਨਿਕਲ ਨਹੀਂ ਸਕਦੇ। ਨਾਲੇ ਜਦੋਂ ਆਂਢ ਗੁਆਂਢ ਗਵਾਹੀਆਂ ਦਿੰਦੇ ਤੇ ਫਿਰ ਇਹ ਸਾਨੂੰ ਕਿੱਦਾਂ ਕੱਢ ਲੈਂਦੀ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹਨੇ ਸਾਈਨ ਉਹ ਕਰਾ ਕਿੱਦਾਂ ਲਏ, ਕੀ ਉਹ ਹਿਸਾਬ ਕਿਤਾਬ ਆ, ਕੀ ਇਹਨੇ ਝੰਬੇਲਾ ਖੇਡਿਆ ਸਾਡੇ ਨਾਲ। ਇਹਨੂੰ ਸ਼ਰਮ ਨਹੀਂ ਆਉਂਦੀ ਵੀ ਮੇਰਾ ਆਪਣਾ ਪਰਿਵਾਰ ਆ, ਧੱਕੇ ਖਾਂਦਾ ਫਿਰੂਗਾ, ਕਿੱਥੇ ਜਾਣਗੇ? ਪੈਲੀ ਦਾ ਤੇ ਤੂੰ ਕੀਤਾ ਹੀ ਕੀਤਾ ਵਾ ਕੇਸ, ਘਰ ਦਾ ਤੇ ਨਾ ਕਰਦੀ।
ਉਹ ਝੂਠੇ ਹੀ ਸਾਈਨ ਕਰਾ ਕੇ ਤੁਰੀ ਫਿਰਨ ਡਈਆਂ ਨੂੰਹ ਸੱਸ ਦੋਵੇਂ। ਤੇ ਮੈਨੂੰ ਤੇ ਲੱਗਦਾ ਮੁੰਡੇ ਦੀ ਗੱਲ ਸਿਆਣੀ ਆ।
ਜਾਓ ਵਕੀਲ ਕੋਲ, ਅਗਲੇ ਨੇ ਕਈ ਕਈ ਸਲਾਹਾਂ ਦੇ ਦੇਣੀਆਂ ਵਾ।
ਮੰਮੀ, 50,000 ਰੁਪਈਆ ਤਾਂ ਅੱਗੇ ਉਹਨੇ ਇਹਨਾਂ ਤੇ ਲਾ ਕੇ ਇਹਨਾਂ ਦੀ ਜਾਨ ਬਚਾਈ ਆ, ਹੁਣ ਕਿੱਥੋਂ ਲਾਉਣੇ ਆ? ਵਕੀਲਾਂ ਦੇ ਤੇ ਐਡੇ ਮੂੰਹ ਆ, ਤੇ ਇਹ ਗਰੀਬ ਨੂੰ ਅਸੀਂ ਕਿੰਨਾ ਕੁ ਚਿਰ ਫੰਦੀ ਫਿਰੀਏ? ਸਾਡੇ ਤੇ ਬਿਪਤਾ ਪਈ, ਝੱਲਣੀ ਤੇ ਸਾਨੂੰ ਪੈਣੀ ਆ, ਤੇ ਉਹ ਵਿਚਾਰਾ ਕਿੱਥੋਂ ਨੋਟ ਲਾਈ ਜਾਵੇ।
ਚਲੋ ਜੇ ਉਹ ਪੈਲੀ ਚੋਂ ਹਿੱਸਾ ਲੈ ਜੂਗੀ, ਕਮ ਸੇ ਕਮ ਸਾਡਾ ਘਰ ਤੇ ਬਚ ਜੂਗਾ। ਅਸੀਂ ਆਪਣੇ ਘਰ ਤੇ ਬਹਿਣ ਵਾਲੇ ਬਣਾਂਗੇ। ਐਦਾਂ ਘਰੋਂ ਬਘਰ ਹੋ ਕੇ ਕਿੰਨਾ ਕੁ ਚਿਰ ਰਵਾਂਗੇ?
ਭੈਣੇ, ਫਿਕਰ ਨਾ ਕਰ। ਵੇਖ, ਜਿੱਥੇ ਇੰਨਾ ਖਰਚਾ ਹੋਇਆ ਹਨਾ, ਉੱਥੇ ਆਪਾਂ ਹੋਰ ਥੋੜਾ ਖਰਚਾ ਕਰ ਲਾਂਗੇ, ਠੀਕ ਹੈ, ਬਟ ਆਪਣਾ ਘਰ ਤੇ ਬਚੂਗਾ, ਹੈ ਕਿ ਨਹੀਂ?
ਹੈ ਤੇ ਸਹੀ ਵੀਰ, ਪਰ ਮੈਂ ਤੇਰੇ ਤੇ ਬੋਝ ਨਹੀਂ ਬਣਨਾ ਚਾਹੁੰਦੀ।
ਉਹ ਭੈਣੇ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰ, ਮੇਰੀ ਮੰਨ। ਕੋਈ ਨਾ, ਆਪਾਂ ਕਰਦੇ ਹਾਂ, ਆਪਾਂ ਵਕੀਲ ਕੋਲ ਚੱਲਦੇ ਹਾਂ, ਮੈਂ ਤੇ ਭਾਜੀ ਆਪਾਂ ਉਹਨਾਂ ਨਾਲ ਗੱਲ ਕਰਕੇ ਆਉਂਦੇ ਹਾਂ ਤੇ ਆਪਾਂ ਕੋਈ ਨਾ ਆਪਣਾ ਘਰ ਤੇ ਛਡਾਉਣਾ ਕਿ ਨਹੀਂ? ਏਦਾਂ ਥੋੜੀ ਆਪਾਂ ਉਹਨਾਂ ਦੇ ਹਵਾਲੇ ਆਪਣਾ ਘਰ ਕਰ ਦੇਣਾ ਵਾ।
ਮੈਂ ਤੇ ਆਨੀ ਆ ਵੀ ਆਪਾਂ ਵਕੀਲ ਤੋਂ ਜਾਣ ਤੋਂ ਪਹਿਲਾਂ ਨਾ ਸਰਪੰਚ ਵੱਲ ਚੱਲੀਏ, ਉਹਨੂੰ ਨਾਲ ਲੈ ਕੇ ਤੇ ਜਿੰਦਾ ਤੋੜ ਕੇ ਤੇ ਆਪਣੇ ਘਰ ਵੜਦੇ ਆ।
ਸਰਪੰਚ ਵੱਲ ਜਾਣ ਦਾ ਫਾਇਦਾ ਜੇ ਕੋਈ ਨਹੀਂ ਆ। ਆਹ ਹੁਣ ਤਰੀਕ ਪੈਂਦੀ ਨਾ ਅਗਲੀ, ਹੁਣ ਵੇਖਦੇ ਹਾਂ ਜੱਜ ਕੀ ਫੈਸਲਾ ਦਿੰਦਾ ਪੈਲੀ ਦਾ, ਤੇ ਬਾਅਦ ਸਰਪੰਚ ਨਾਲ ਗੱਲ ਕਰ ਲਾਂਗੇ। ਮੈਂ ਤਾਂ ਨਾ ਆਪਣਾ ਘਰ ਛੱਡੀਏ ਨਾ, ਉਹ ਗੱਲ ਤੁਹਾਡੇ ਹੁਣ ਲਾਲ ਲਕੀਰ ਦੇ ਅੰਦਰ ਆਪਾਂ, ਜਿਹਦਾ ਕਬਜ਼ਾ ਉਹਦਾ ਘਰ ਹੁੰਦਾ ਵਾ। ਆਪਣੇ ਜਾ ਘਰ ਵੜੀਏ, ਫਿਰ ਜਿੱਦਾਂ ਹੋਊਗੀ ਉਦਾਂ ਤੁਸੀਂ ਕਰ ਲਿਓ, ਮੇਰੇ ਨਾਲ ਖੁੱਲੀ ਛੁੱਟੀ ਆ ਫਿਰ।
ਚਲੋ ਫਿਰ ਮੰਮੀ, ਟਾਈਮ ਕੀ ਵੇਂਹਦੇ ਈ, ਆਪਣੇ ਘਰ ਹੀ ਚੱਲੀਏ। ਇੱਥੇ ਤੇ ਮੇਰਾ ਜੀ ਜਿਹਾ ਨਹੀਂ ਲੱਗਣ ਡਿਆ, ਉਦਾਂ ਆਵਾਂ ਨਾ ਤੇ ਜੀ ਨਹੀਂ ਕਰਦਾ ਜਾਣ ਨੂੰ, ਪਰ ਆ ਹੁਣ ਜਿਹੜਾ ਘਰ ਛੱਡ ਕੇ ਆਈ ਆ ਨਾ, ਐਉਂ ਜਿੱਦਾਂ ਓਪਰਾ ਓਪਰਾ ਜਿਹਾ ਫੀਲ ਹੋਣ ਡਿਆ ਵਾ, ਜੀ ਨਹੀਂ ਲੱਗਣ ਡਿਆ। ਆਪਣੇ ਘਰ ਸੌ ਚੀਜ਼ ਵਾ ਵੇਖਣ ਰੱਖਣ ਢੱਕਣ ਵਾਲੀ। ਆ ਜਾਓ
ਜੇ ਮੰਮੀ ਇਦਾਂ ਹੱਥ ਬੈਠੇ ਰਹੇ ਨਾ ਧਰ ਕੇ, ਤੇ ਫਿਰ ਸਾਨੂੰ ਉਹਨੇ ਜੀਣਾ ਹਰਾਮ ਕਰ ਦੇਣਾ, ਇੱਥੋਂ ਹੋਦਾ ਤੁਹਾਡੇ ਮਗਰ ਆ ਜੇ।
ਚਲੋ ਫਿਰ ਦੋ ਹੱਥ ਕਰਨੇ ਪੈਣਗੇ ਤੇ ਕਰਾਂਗੇ, ਠੀਕ ਵਾ ਨਾ?
ਗੱਲ ਭਾਈ
ਚਲੋ।
ਸਹੀ ਗੱਲ ਆ ਭਾਈ, ਸਹੀ ਗੱਲ ਆ, ਚਲੋ।
ਹਾਂ, ਅਸੀਂ ਤੇ ਘਰ ਛੱਡ ਕੇ ਐਵੇਂ ਘਰੋਂ ਨਿਕਲ ਆਏ ਆ। ਉਹ ਸਗੋਂ
ਅਬੇ ਮੈਂ ਤਾਂ ਕੁੱਖ ਆਖਣਾ ਨਹੀਂ ਆ, ਤੁਸੀਂ ਆਪੇ ਗੱਲ ਕਰ ਲਿਓ ਸਿੱਧੀ ਗੱਲ ਜਿਹੜੀ।
ਆ ਕੋਈ ਨਹੀਂ, ਉਹ ਨੂੰਹ ਸੱਸ ਦੇ ਭੂਏ ਚੜ ਜਾਣਾ ਵੀ ਘਰ ਛੱਡ ਕੇ ਚੱਲ ਹੀ ਗਏ, ਸਾਂਭੋ। ਚਲੋ ਆਪਣੇ ਘਰ ਚੱਲੀਏ, ਵੇਖੀਏ ਜਾ ਕੇ ਆਪਣੇ ਘਰ ਜਾ।
ਆਹੋ।
ਮੇਰਾ ਤਾਂ ਇਰਾਦਾ ਉਹਦੀ ਸੱਸ ਦੀ ਗੁੱਤਨੀ ਜੀ ਭਵਾ ਹੀ ਦੇਵਾਂ।
ਗੁਰਨਾਮ, ਆਹ ਤਾਲਾ ਜਿਹੜਾ ਨਾ ਇਹਨੂੰ ਤੋੜ। ਇਹ ਧੀ ਆ? ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹ ਮੇਰੀ ਧੀ ਆ। ਆ ਧੀਆਂ ਇਦਾਂ ਦੇ ਕੰਮ ਕਰਦੀਆਂ, ਮਾਪਿਆਂ ਨੂੰ ਘਰੋਂ ਕੱਢ ਦਿੰਦੀਆਂ।
ਉਹ ਫੜਾ ਮੇਰੇ ਵੱਲ, ਤੇਰੇ ਕੋਲ ਟੁੱਟਣਾ, ਇੱਧਰ ਫੜਾ। ਮਾਤਾ, ਹੁਣ ਰੋਕਿਓ ਨਾ ਮੈਨੂੰ, ਜੋ ਮੈਂ ਮਰਜ਼ੀ ਕਰਾਂ, ਹੁਣ ਵਿੱਚ ਨਾ ਮੇਰੇ ਆਇਓ, ਚੰਗਾ? ਚਲੋ।
ਆ ਚੰਗਾ ਆ ਤਾਲਾ ਤੋੜਿਆ ਈ, ਤੇ ਜੇ ਅੰਦਰ ਵੀ ਕਿਤੇ ਤਾਲਾ ਲੱਗਾ ਵੀ ਜਾ ਕੇ ਤੋੜ। ਇਹਨੂੰ ਆ ਲੈਣ ਦੇ ਐਰਕਾ, ਐਰਕਾ ਨਾ ਇਹਦੇ ਗਿੱਟੇ ਤੋੜ ਕੇ ਘਰੋਂ ਘਲਾਉਣੇ। ਮੈਨੂੰ ਹੁਣ ਬੜਾ ਗੁੱਸਾ ਈ। ਮੈਂ ਨਹੀਂ ਇਹਨੂੰ ਕੋਈ ਆਪਣੀ ਧੀ ਤੂੰ ਸਮਝਣਾ ਵੀ ਇਹ ਮੇਰੀ ਧੀ ਸੀ।
ਮੰਮੀ, ਗੁੱਸਾ ਤੇ ਸਾਰਿਆਂ ਨੂੰ ਬੜਾ ਵਾ, ਪਰ ਕੀ ਕਰੀਏ, ਗੱਲ ਤੇ ਫੇਰ ਆ ਜਾਂਦੀ ਆ ਨਾ ਵੀ ਇਹ ਘਰ ਦੀ ਆ ਉਹ। ਲੋਕਾਂ ਦੇ ਸਾਹਮਣੇ ਅਸੀਂ ਕਿਹਨੂੰ ਤਮਾਸ਼ਾ ਲਾ ਕੇ ਦੱਸੀਏ? ਗਾੜੀ ਵੀ ਆਪਣੇ ਆ, ਕਿਹਦੇ ਨਾਲ ਲੜੀਏ ਅਸੀਂ? ਲੜਾਈ ਜਿਹੜੀ ਆਂਦੇ ਆ ਨਾ, ਕਲਾ ਦਾ ਮੂੰਹ ਕਾਲਾ ਵਾ। ਮੇਰਾ ਲੜਨ ਨੂੰ ਮਾਸਾ ਜੀ ਨਹੀਂ ਕਰਦਾ।
ਨਹੀਂ, ਉਹਨੂੰ ਜਦੋਂ ਸ਼ਰਮ ਨਹੀਂ ਆਈ, ਉਹਨੇ ਧੀਆਂ ਵਾਲੇ ਕੰਮ ਹੀ ਨਹੀਂ ਕੀਤੇ। ਨਹੀਂ, ਕਿਹੜੀ ਧੀ ਭੈਣ ਜਿਹੜੀ ਮਾਪਿਆਂ ਨਾਲ ਇਦਾਂ ਦੇ ਕਹਿਰ ਕਰਦੀ ਹੋਊਗੀ, ਹੈਂ?
ਫਿਰ ਨਹੀਂ ਛਿੱਤਰ ਖਾਣੇ ਨਾ, ਫਿਰ ਕੋ ਖਾਈ ਜੋ। ਮੈਂ ਕਹਿੰਦਾ ਵੀ ਉਹ ਸੱਸ ਆਉਂਦੀ ਨਾ, ਪਹਿਲਾਂ ਉਹਨੂੰ ਢਾਓ, ਕੁਆੜੀ ਦੀ ਜੜ ਉਹ ਹੀ ਓ।
ਐਰਕਾ ਨਾ ਉਹਦੀ ਸੱਸ ਨੂੰ ਮੈਂ ਸੱਚੀ ਫੜ ਲੈਣਾ ਵਾ, ਵੇਖੀ ਸਹੀ ਤੂੰ।
ਛੱਡਿਓ ਨਾ, ਜੋ ਹੋਈ ਜਾਊ ਨਾ ਫਿਰ ਲਾ ਦਾਂਗੇ 20,000 ਚੁੱਕ ਕੇ ਜ਼ਮੀਨ ਤੇ, ਹੋਰ ਵੇਖੀ ਜਾਊਗੀ।
ਆਹੋ, ਉਹ ਖਸਮਾਂ ਨੂੰ ਖਾਏ ਲੱਗ ਲੈਂਦੇ ਲੱਗਦੇ ਆ ਤੇ।
ਆ ਜਾਓ ਤੁਸੀਂ, ਆ ਜਾਓ ਅੰਦਰ।
ਆਹੋ।
ਅੱਗ ਲਾ ਇਹਦੇ ਤਾਲੇ ਨੂੰ, ਤਾਲਾ ਲਾ ਕੇ ਗਈ ਸਗਾਤ ਅੰਤਰੀ ਨਹੀਂ ਕਿਤੇ।
ਤੁਹਾਨੂੰ ਤੇ ਚੁੱਕਣ
ਇਹਦਾ ਡੈਣ ਵਾ, ਇਹ ਧੀ ਕਾਦੀ ਆ? ਹੈ ਨਹੀਂ, ਵੇਖੋ ਸਾਨੂੰ ਘਰੋਂ ਕੱਢ ਛੜਿਆ। ਅਸੀਂ ਤੇ ਸ਼ਦਾਈ ਨਿਕਲੇ ਆ ਜਿਹੜੇ ਘਰੋਂ ਨਿਕਲ ਗਏ ਆ। ਲੋਕੀ ਤੇ ਕਿਤੇ ਪੈਰ ਨਹੀਂ ਘਰੋਂ ਪੁੱਟਦੇ, ਅਸੀਂ ਸਭ ਕਾਫੇ ਵਾਲੇ ਹੋ ਕੇ ਤੇ ਅਸੀਂ ਘਰੋਂ ਨਿਕਲ ਗਏ ਆ। ਹੈਂ ਤਿੰਨੇ ਜਾਣੇ।
ਚਲੋ ਆਓ ਅੰਦਰ, ਇਹ ਤੋੜੀਏ ਤਾਲੇ, ਆਜੋ ਆਜੋ।
ਤੋੜ ਤੋੜ ਇਹਦੇ ਤਾਲੇ, ਇਹਨੂੰ ਆ ਲੈਣ ਦੇ, ਇਹਦੀ ਇੱਕ ਨਾ ਇੱਕ ਮੈਂ ਕਰਕੇ ਹੀ ਹੁਣ ਛੱਡਣੀ ਆ।
ਕਿਉਂ ਨਹੀਂ ਇਹ ਗੱਲ ਨੂੰ ਸਮਝਦੇ?
ਤੂੰ ਵੇਖੀ ਸਹੀ ਇਹਦਾ ਮੈਂ ਹਾਲ ਕੀ ਕਰਦੀ ਆ।
ਲੜਾਈ ਨਹੀਂ ਕਰਨੀ, ਕਿਉਂਕਿ ਹਰ ਇੱਕ ਬੰਨੇ ਨਾ ਉਹਦਾ ਪੱਲੜਾ ਭਾਰੀ ਆ, ਉਹ ਹਰ ਬੰਨੇ ਭਾਰੀ ਪੈਣ ਡਈ ਸਾਡੇ ਉੱਤੇ।
ਭਲਮਾਨਸੀ ਦਾ ਜ਼ਮਾਨਾ ਨਹੀਂ ਹੈਗਾ।
ਅਸੀਂ ਕਿੱਥੋਂ ਚੁੱਕ ਚੁੱਕ ਕੇ ਲਾਈ ਜਾਵਾਂਗੇ ਗਰੀਬ ਕੋਲ ਤੇ ਸਾਡੇ ਦਵਾਨੀ ਨਹੀਂ ਕਿਤੇ।
ਨਹੀਂ ਚੱਲ ਇੱਧਰ ਆ। ਭਲਮਾਨਸੀ ਦਾ ਜ਼ਮਾਨਾ ਹੈ ਨਹੀਂ ਹੁਣ, ਇੱਕ ਦੀ ਇੱਕ ਇਹਨਾਂ ਨਾਲ ਕਰਕੇ ਹਟਣਾ ਹੀ ਦੋਵਾਂ ਨੂੰ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬਹੂ, ਮੇਰੀ ਗੱਲ ਸੁਣ। ਆ ਨਾ ਤੇਰੇ ਭਰਾ ਨੇ ਆਣ ਕੇ ਨਾ ਸਾਰੇ ਜਿੰਦਰੇ ਜਿੰਦਰੇ ਤੋੜ ਦਿੱਤੇ ਤੇ ਵਰਿਆਲਾ ਵਾਂਗੂ ਤੁਰੇ ਫਿਰਨ ਡੇ ਓ।
ਹਾਂਜੀ, ਦੱਸੋ।
ਮੈਂ ਤਾਂ ਤੈਨੂੰ ਤਾਂ ਫੋਨ ਕੀਤਾ ਵਾ, ਮੈਂ ਕਿਹਾ ਦੱਸਦਾ, ਉਹ ਨਾ ਹੋਵੇ ਤੁਹਾਡੇ ਹੁਣ ਅੰਦਰੋਂ ਕੋਈ ਚੀਜ਼ ਚੂਜ਼ ਚੁੱਕ ਲੈਣ ਤੇ ਮੁੜ ਕੇ ਨਾ ਹੋਰ ਕਿਸੇ ਦਾ ਲਾ ਦੇਣ, ਕਿਉਂਕਿ ਆਂਢ ਗੁਆਂਢ ਦਾ ਪਹਿਲਾਂ ਨਾਂ ਲੱਗਦਾ ਹੁੰਦਾ ਵਾ।
ਉਹ ਭਾਬੀ, ਤੁਸੀਂ ਫਿਕਰ ਨਾ ਕਰੋ, ਇਹਨਾਂ ਦੀ ਇੰਨੀ ਹਿੰਮਤ ਪੈ ਗਈ ਕਿ ਇਹਨਾਂ ਨੇ ਆਣ ਕੇ ਜਿੰਦਾ ਤੋੜਤਾ। ਤੁਸੀਂ ਫੋਨ ਕੱਟੋ, ਮੈਂ ਹੁਣੇ ਆਉਂਦੀ। ਇਹਨਾਂ ਨੂੰ ਮੈਂ ਪੁੱਛਦੀ ਆ ਵੀ ਕਿਹਨੂੰ ਪੁੱਛ ਕੇ ਤੁਸੀਂ ਜਿੰਦੇ ਤੋੜੇ ਆ।
ਮੇਰੀ ਗੱਲ ਸੁਣ ਬਹੂ, ਕੱਲੇ ਗੇਟ ਦੇ ਨਹੀਂ ਤੋੜੇ, ਅੰਦਰਾਂ ਦੇ ਵੀ ਤੋੜ ਲਏ ਆ ਤੇ ਅੰਦਰ ਵੜ ਗਏ ਆ।
ਕੋਈ ਗੱਲ ਨਹੀਂ, ਮੈਂ ਹੁਣੇ ਹੀ ਆਉਂਦੀ ਆ। ਇਹਨਾਂ ਨੂੰ ਤਾਂ ਮੈਂ ਆਣ ਕੇ ਚੰਗੀ ਤਰ੍ਹਾਂ ਹੀ ਪੁੱਛੂੰਗੀ ਨਾ ਵੀ ਇਹਨਾਂ ਨੇ ਕਿੱਦਾਂ ਜਿੰਦਰੇ ਭੰਨੇ ਆ। ਇਹਨਾਂ ਨੂੰ ਮੈਂ ਨਾ ਨਾ ਭੰਨਿਆ, ਇਹ ਵੀ ਕੀ ਯਾਦ ਕਰਨਗੇ।
ਮੈਂ ਤੇ
ਰਾਜਵਿੰਦਰ, ਇੰਨੀ ਗਰਮ ਹੋਣ ਡਈ ਪੁੱਤ, ਕੀ ਗੱਲ ਹੋਈ ਹੈ?
ਗਰਮ ਕੀ ਹੋਣਾ ਵਾ ਮੰਮੀ, ਮੇਰੇ ਭਰਾ ਨੇ ਜਾ ਕੇ ਗੇਟ ਦੇ ਜਿੰਦਰੇ ਤੋੜਤੇ। ਆਪਾਂ ਲਾ ਕੇ ਆਈਆਂ ਸੀ ਨਾ, ਜਿੰਦੇ ਤੋੜ ਕੇ ਤੇ ਅੰਦਰ ਵੜ ਗਏ। ਦੱਸੋ, ਇਹਨਾਂ ਦੀ ਇੰਨੀ ਹਿੰਮਤ ਹੋ ਗਈ ਹੁਣ।
ਹਾਂ ਹਾਏ, ਆਪੇ ਜਿੰਦੇ ਤੋੜ ਲਿਆ ਉਹਨਾਂ ਨੇ? ਉਹਨਾਂ ਨੂੰ ਕੋਈ ਡਰ ਡੁੱਕਰ ਨਹੀਂ ਆਇਆ?
ਹੋਰ? ਨਾ ਇਹਨਾਂ ਨੇ ਕਿਸੇ ਨੂੰ ਪੁੱਛਿਆ ਨਾ ਦੱਸਿਆ। ਕੋਈ ਗੱਲ ਨਹੀਂ, ਅੱਗੇ ਤੇ ਇਹਨਾਂ ਨੂੰ ਪਿਆਰ ਨਾਲ ਕੱਢ ਗਈ ਨਾ, ਹੁਣ ਇਹਨਾਂ ਨੂੰ ਫਿਰ ਮੈਂ ਦੱਸੂਗੀ ਵੀ ਕਿੱਦਾਂ ਮੇਰੇ ਨਾਲ ਪੰਗਾ ਲਿਆ ਵਾ। ਤੇ ਹੁਣ ਮੈਂ ਇਹਨਾਂ ਨੂੰ ਨਾ ਨਾ ਦੱਸਿਆ, ਧੱਕੇ ਮਾਰ ਮਾਰ ਨਾਲ ਕੱਢਿਆ, ਵੀ ਕੀ ਯਾਦ ਕਰਨਗੇ।
ਚੱਲ ਪੁੱਤ, ਨਹੀਂ ਤੇ ਮੈਂ ਤੇਰੇ ਨਾਲ ਚੱਲਾਂ।
ਉਹ ਨਹੀਂ ਮੰਮੀ, ਤੁਸੀਂ ਘਰੇ ਰਹੋ, ਮੈਂ ਕੱਲੀ ਜਾਊਂਗੀ। ਮੈਂ ਤਾਂ ਇਹਨਾਂ ਨੂੰ ਕੱਲੀ ਵੇਖ ਕੇ ਆਉਂਦੀ ਆ ਨਾ ਵੀ ਇਹ ਜਿਹੜੇ ਬਣੇ ਫਿਰਦੇ ਆ।
ਨਹੀਂ ਪੁੱਤ, ਮੈਂ ਤੈਨੂੰ ਕੱਲੀ ਨੂੰ ਨਹੀਂ ਜਾਣ ਦੇਣਾ। ਐਵੇਂ ਜੇ ਤੇਰੇ ਹੱਥੀਂ ਪੈ ਗਏ ਤੇ ਫੇਰ ਕੀ ਕਰੂੰਗੀ ਮੈਂ?
ਉਹ ਮੰਮੀ, ਮੈਂ ਅੱਗੇ ਮਾੜੀ ਲਿੱਸੀ ਆ ਵੀ ਇਹ ਮੇਰੇ ਹੱਥੀਂ ਪੈ ਜਾਣਗੇ? ਜੇ ਇਹ ਮੇਰੇ ਦੋ ਛੱਡਣਗੇ ਤਾਂ ਕੀ ਗੱਲ, ਮੈਂ ਇਹਨਾਂ ਦੇ ਇੱਕ ਨਾ ਛੱਡੂੰਗੀ?
ਨਹੀਂ ਨਹੀਂ, ਮੈਂ ਕੋਈ ਨਹੀਂ ਤੇਰੇ ਨਾਲ ਜਾਂਦੀ। ਚਵਲ ਹੈਗੇ, ਉਹਨਾਂ ਨੂੰ ਕਿਹੜਾ ਪਤਾ ਵਾ ਵੀ ਮਾਰਨਾ ਚਾਹੇ ਕਿੱਦਾਂ, ਐਵੇਂ ਵੱਧ ਘੱਟ ਗੱਲਬਾਤ ਮੂੰਹ ਕੱਢਣਗੇ।
ਉਹ ਨਹੀਂ ਮੰਮੀ, ਤੂੰ ਫਿਕਰ ਨਾ ਕਰ, ਮੈਂ ਜਾਣੀ ਆ, ਤੁਸੀਂ ਘਰੇ ਰਹੋ, ਠੀਕ ਆ? ਜੇ ਕੋਈ ਗੱਲਬਾਤ ਹੋਊ, ਮੈਂ ਤੁਹਾਨੂੰ ਫੋਨ ਲਾ ਦੂੰਗੀ।
ਚੱਲ ਠੀਕ ਆ।
ਮਹਾਂ ਕਿ ਜੇ ਘਰ ਦੀ ਮਾਲਕ ਲੱਗੀ ਆ ਬਣ, ਇਹਨੂੰ ਮੈਂ ਬਣਾਉਣੀ ਆ ਘਰ ਦੀ ਮਾਲਕ।
ਚਾਹ ਬਣਾਵਾਂ ਘੁੱਟ, ਪੀਣੀ ਜੇ?
ਚਾਹ ਪੀ ਲੈਨੀ ਆ, ਕੋਈ ਗੱਲ ਨਹੀਂ।
ਬਹਿਓ ਜੀ ਰਮਾਨਾ ਜੀ।
ਹਾਂ,
ਬਹਿਣਾ ਕੀ ਅਰਮਾਨ ਦੇ ਨਾਲ, ਜੇ ਕਿਤੇ ਉਹਨੂੰ ਸਰਦਾਰ ਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਵੇਖੀ ਕਿੱਦਾਂ ਚੜੇ ਘੋੜੇ ਸਵਾਰ ਆਉਣਾ ਵਾ।
ਤਾਂ ਫੇਰ ਕੀ ਹੋ ਜੂ ਪਤਾ ਲੱਗ ਜੂਗਾ ਤੇ। ਹੁਣ ਮੈਨੂੰ ਚੜ ਗਿਆ ਗੁੱਸਾ, ਤੈਨੂੰ ਮੈਂ ਗੱਲ ਦੱਸਾਂ, ਆ ਲੈਂਦੇ ਇਹਨੂੰ ਆਉਂਦੀ ਆ ਤੇ ਠੀਕ ਵਾ ਨਾ, ਵੇਖੀ ਸਹੀ ਇਹਨੂੰ ਮੈਂ ਕਿੱਦਾਂ ਭਜਾਉਣੀ ਅੱਜ।
ਤੁਸੀਂ ਏਦਾਂ ਕਰੋ, ਮਾੜਾ ਜਿਹਾ ਸਰਪੰਚ ਦੇ ਕੰਨਾਂ ਥਾਣੀ ਕੱਢ ਆਓ, ਜੇ ਆਊਗੀ ਵੀ ਨਾ ਤੇ ਜਿਹੜੀ ਉਹਦੀ ਇੱਥੇ ਕੋਈ ਵਾਹ ਪੇਸ ਨਾ ਚੱਲੇ।
ਕੋਈ ਗੱਲ ਨਹੀਂ, ਮੈਂ ਕਹਾਂ ਨਾ ਤੁਸੀਂ ਬਹੁਤ ਮਾਨਾ ਘਰ ਚੰਗਾ।
ਆ ਜਾਵੀਂ ਛੇਤੀ, ਬੈਠਾ ਨਾ ਰਹੀਂ ਉੱਥੇ ਜਾ ਕੇ।
ਉਹ ਮੈਂ ਆ ਜਾਊਂਗਾ, ਤੇ ਜੇ ਮੇਰੇ ਤੋਂ ਮਗਰੋਂ ਆਈਆਂ ਨੌ ਸਰ ਫੜ ਕੇ ਢਾਹ ਲਿਓ, ਤੁਹਾਡੇ ਤੋਂ ਤਗੜੀਆਂ ਨਹੀਂ ਹੈਗੀਆਂ।
ਨਹੀਂ ਨਹੀਂ, ਉਹ ਬਾਥਰੂਮ ਵਾਲੇ ਅੰਦਰ ਮੇਰਾ ਇਰਾਦਾ ਦੇ ਛੱਡੀਏ ਦੋਵਾਂ ਨੂੰ ਤੇ ਬਾਹਰੋਂ ਮਾਰਦੀਆਂ ਕੁੰਡੀਆਂ।
ਆਹੋ
ਮੁੜ ਕੇ ਸੱਦਾਂਗੇ ਪੁਲਿਸ ਵੀ ਸਾਡੇ ਘਰ ਟੁੱਟਣ ਪੈ ਗਈਆਂ ਏ।
ਆਹੋ, ਉਲਟ ਕੇਸ ਬਣਾਵਾਂਗੇ ਇਹਨਾਂ ਦੇ ਉੱਤੇ,
ਕੋਈ ਗੱਲ ਨਹੀਂ, ਬਹੁਤ ਮੈਂ ਆ ਗਏ।
ਚਲੋ ਠੀਕ।
ਹੋਰ ਵੀ ਦੋ ਚਾਰ ਨਾਲ ਗੱਲਾਂ ਲਾ ਦਾਂਗੇ ਵੀ ਸਾਡੇ ਘਰੋਂ ਕੁਛ ਚੁੱਕ ਕੇ ਲੈ ਗਈਆਂ ਵਾ। ਉਹ ਗੱਲ ਸਗੋਂ
ਮੰਮੀ, ਉਹਦਾ ਕਿੰਨੀ ਬੇਇੱਜ਼ਤੀ ਜੀ ਹੋਈ ਨਾ ਸਾਡੀ ਇੱਥੇ ਚਾਚੀਆਂ ਤਾਈਆਂ ਸਰੀਕੇ ਦੇ ਵਿੱਚ। ਮੈਨੂੰ ਤੇ ਨਾ ਜਦੋਂ ਉਹ ਕੰਧਾਂ ਥਾਣੀ ਵਹਿੰਦੀਆਂ ਨਾ, ਮੈਨੂੰ ਸ਼ਰਮ ਜੀ ਆਉਂਦੀ ਸੀਗੀ ਵੀ ਆਖਣਾ ਵਾ ਇਹ ਫੇਰ ਘਰ ਆ ਗਏ ਆ ਤੇ ਫੇਰ ਇਹਨਾਂ ਕੱਢ ਦੇਣਾ। ਤੇ ਪਤਾ ਕੀ ਆ, ਜਿਹੜੇ ਅਸਲੀ ਲੁੱਤੀਆਂ ਵਾ ਨਾ, ਉਹ ਲਾਉਂਦੇ ਵੀ ਸ਼ਰੀਕ ਹੀ ਆ, ਉਹੋ ਹੀ ਕੰਨ ਭਰਦੇ ਆ ਇਹਦੇ।
ਕਿਸੇ ਨਾ ਕਿਸੇ ਨੇ ਤੇ ਇਹਦੇ ਕੰਨ ਭਰੇ ਆ ਤੇ ਇਹਨੇ ਇੰਨੇ ਕਦਮ ਚੁੱਕਿਆ, ਨਹੀਂ ਤੇ ਮੇਰੀ ਕੁੜੀ ਇਦਾਂ ਦੀ ਹੈ ਨਹੀਂ ਸੀ, ਪਰ ਇਹਦੀ ਮੱਤ ਤੇ ਪਰਦਾ ਪੈ ਗਿਆ। ਇਹਨੂੰ ਸਮਝ ਲੱਗਣੀ ਆ ਜਦੋਂ ਸਾਰਾ ਕੁਝ ਇਹਦੇ ਕੋਲ ਗਵਾਚ ਗਿਆ। ਕਿਸੇ ਨੇ ਇਹਦੇ ਵਿਹਾਰਾਂ ਕਾਰਾਂ ਤੇ ਨਹੀਂ ਜਾਣਾ। ਮੈਂ ਤਾਂ ਮਾਂ ਵਾਂ ਤੇ ਮੈਂ ਆਪ ਨੀ ਗਾ ਜਾਣਾ।
ਮਾਤਾ ਕਿੰਨੇ ਜਾਣਾ ਵਾ, ਮੁੜ ਕੇ ਕੌਣ ਵੜਦਾ ਈ ਉਹ, ਖਸਮਾਂ ਨੂੰ ਖਾਏ ਜਾ ਕੇ ਜੋ ਕਰਦੀ
ਮਨ ਆਈਆਂ ਹੁਣ ਤੇ ਡਈ ਆ ਨਾ ਕਰਨ, ਹੁਣ ਇਹਦੀਆਂ ਚੱਲਣ ਡਈਆਂ ਵਾ, ਚਲਾਈ ਜਾਣ ਦੇ ਜਿਹੜੀਆਂ ਚਲਾਉਂਦੀ ਆ। ਆਹ ਅਖੀਰ ਤੇ ਪਤਾ ਲੱਗਦਾ ਹੁੰਦਾ ਭੈਣ ਭਰਾ ਕੀ ਚੀਜ਼ ਨੇ।
ਨਾ ਇਹਨਾਂ ਨੂੰ ਤੇ ਮੈਂ ਪੁੱਛਦੀ ਆ ਵੀ ਕਿਹਨੂੰ ਪੁੱਛ ਕੇ ਇਹਨਾਂ ਨੇ ਘਰ ਦਾ ਜਿੰਦਾ ਤੋੜਿਆ ਤੇ ਘਰ ਦੇ ਅੰਦਰ ਵੜੇ ਆ। ਇਹ ਹੈਗੇ ਕਿੱਥੇ ਆਣ ਇਹ? ਨਾ ਇੱਧਰ ਬਾਹਰ ਨਿਕਲੋ, ਤੁਹਾਨੂੰ ਮੈਂ ਦੱਸਾਂ।
ਬਾਹਰ ਨਿਕਲਣ ਦੀ ਕੀ ਲੋੜ ਆ? ਘਰ ਕਿਹਨੂੰ ਪੁੱਛ ਕੇ ਵੜੀ?
ਨਾ ਤੁਹਾਨੂੰ ਸ਼ਰਮ ਨਹੀਂ ਹੈਗੀ?
ਕਾਹਦੀ ਸ਼ਰਮ ਨਹੀਂ ਹੈਗੀ, ਤੂੰ ਦੱਸ ਨਾ।
ਆ ਮੇਰੇ ਘਰ ਕੀ ਕਰਨ ਆਏ ਆ?
ਤੇਰਾ ਘਰ ਵਾ, ਮੇਰਾ ਘਰ ਵਾ, ਇਸ ਘਰ ਦੀ ਮਾਲਕਣ ਮੈਂ ਵਾਂ।
ਨਾ ਕੀ ਤੂੰ ਮਾਲਕਣ ਆ? ਇਸ ਘਰ ਦੇ ਕਾਗਜ਼ ਪੱਤਰ ਸਾਰਾ ਕੁਝ ਮੇਰੇ ਕੋਲ, ਇਹ ਮੇਰੇ ਨਾਲ ਬੰਦਿਆਂ ਵਾਂਗੂ ਨਾ ਘਰੋਂ ਨਿਕਲ ਜਾਓ। ਨਾਲੇ ਕਿਹਨੂੰ ਪੁੱਛ ਕੇ ਜਿੰਦੇ ਤੋੜੇ ਆ?
ਮੇਰੀ ਮਰਜ਼ੀ, ਮੈਂ ਜਿੰਦੇ ਤੋੜਾਂ ਭਾਵੇਂ ਬੂਹੇ ਭੰਨਾਂ, ਤੈਨੂੰ ਕੀ ਲੋੜ ਆ ਸਾਡੇ ਘਰ ਦੇ ਵਿੱਚ ਦਖਲਅੰਦਾਜ਼ੀ ਦੇਣ ਦੀ? ਤੇ ਨਾਲੇ ਜਿਹੜੇ ਕਾਗਜ਼ ਪੱਤਰਾਂ ਦੀ ਤੂੰ ਗੱਲ ਕਰਦੀ ਆ ਨਾ, ਉਹਨਾਂ ਕਾਗਜ਼ ਪੱਤਰਾਂ ਨੂੰ ਅਸੀਂ ਕੁਛ ਨਹੀਂ ਜਾਣਦੇ ਹੈਗੇ, ਉਹ ਸਾਡੇ ਵਾਸਤੇ ਇੱਕ ਰੱਦੀ ਆ, ਠੀਕ ਆ ਨਾ?
ਨਾ ਤੈਨੂੰ ਤੇ ਮੈਂ ਦੱਸਣੀ ਆ।
ਉਰੇ ਆ, ਤੈਨੂੰ ਮੈਂ ਦੱਸਾਂ ਪਤਾ, ਤੂੰ ਜਿਹੜੀ ਜ਼ਿਆਦਾ ਹੀ ਮੱਛਰੀ ਆ ਨਾ, ਤੇਰੀ ਤਾਂ ਮੈਂ ਜਰਾ
ਨਾ ਤੇਰੀ ਇੱਟ ਮੋੜ ਕੇ ਤੇਰਾ ਮੈਂ ਸਿਰ ਪਾੜ ਦੇਣੀ।
ਪਾਰ ਸਿਰ, ਪਾਰ ਸਿਰ, ਤੈਨੂੰ ਮਸਾ ਸ਼ਰਮ ਨਹੀਂ ਆਉਂਦੀ? ਤੇਰੇ ਕੋਲ ਆਪਣੀ ਜ਼ਮੀਨ ਜਾਇਦਾਦ ਹੈਗੀ ਆ, ਤੂੰ ਆਪਣੇ ਭਰਾ ਦੀ ਜ਼ਮੀਨ ਦੇ ਉੱਤੇ ਅੱਖ ਰੱਖੀ ਆ, ਤੈਨੂੰ ਅਕਲ ਨਹੀਂ ਹੈਗੀ ਵੀ ਭਲਕੇ ਮੈਂ ਕਾਰ ਵਿਹਾਰ ਕਰਨੇ ਆ, ਮੇਰੇ ਨਿਆਣਿਆਂ ਦੇ ਸਾਰੇ ਸਿਆਪੇ ਕਰਨ ਵਾਲੇ ਤੇ ਇਹਨਾਂ ਨੇ ਵੜਨਾ ਉੱਥੇ, ਕਿਹੜੇ ਨੱਕ ਨਾਲ ਫਿਰ ਸੱਦੇਂਗੀ ਸਾਨੂੰ?
ਉਹ ਬਹਿ ਜਾ ਚੁੱਪ ਕਰਕੇ, ਸ਼ਰਮ ਤੇ ਤੁਹਾਨੂੰ ਨਹੀਂ ਹੈਗੀ। ਆ ਬੜੇ ਚਿਰਾਂ ਦੀ ਮੈਂ ਤੁਹਾਡੇ ਮੂੰਹ ਵੱਲ ਵੇਖਣ ਡਈ ਆ, ਜਦੋਂ ਕਿਤੇ ਤੁਹਾਡੇ ਕੁਛ ਮੰਗ ਲਓ, ਸਾਡਾ ਹੱਥ ਤੰਗ ਆ, ਸਾਡਾ ਹੱਥ ਤੰਗ ਆ। ਤੁਹਾਡਾ ਤਾਂ ਸਾਰੀ ਉਮਰ ਹੱਥ ਤੰਗ ਹੀ ਰਹਿਣਾ। ਕਦੀ ਤੁਸੀਂ ਕਹਿਣਾ ਕਿ ਸਾਡਾ ਹੱਥ ਸੌਖਾ ਵਾ? ਤੁਹਾਡੇ ਕੋਲ ਹਜੇ ਤੱਕ ਮੇਰੇ ਲਈ ਇੱਕ ਸੂਟ ਨਹੀਂ ਜਰਿਆ।
ਪੰਮੋ,
ਤੁਹਾਨੂੰ ਮੈਂ ਮੂੰਹਦੜੇ ਮੂੰਹ ਨਾਲ ਨਾ ਕਰਤਾ ਤੇ ਤੁਸੀਂ ਮੇਰਾ ਨਾਂ ਵਟਾ ਦਿਓ।
ਫੜ ਲਾ ਇਹਨੂੰ ਹੁਣ, ਛੱਡੀ ਨਾ ਅੱਜ, ਹੁਣ ਕਾਬੂ ਆਈ ਓ।
ਮੰਮੀ
ਛੱਡੀ ਨਾ ਇੱਟ ਮਾਰ ਕੇ
ਆਹੋ, ਹਾਂ,
ਮਾਰ ਮਾਰ
ਤੇਰਾ ਦੋਵਾਂ ਸਿਰ।
ਇਹ ਤਾਂ ਮਾਰ ਕੇ ਤੇਰਾ ਸਿਰ ਉਹਨੇ ਪਾੜ ਦੇਣਾ ਈ ਤੇਰਾ।
ਮਾਰ ਮਾਰ ਜਾ ਮਾਰ ਮਾਰ।
ਛੱਡਾਂ ਇੱਟ, ਹਾਂ, ਛੱਡ ਹਾਂ। ਕਿੱਡੀ ਭੂਏ ਚੜੀ ਮੱਖ ਮਾਰ ਛੜਿਆ ਈ ਉਹਨੂੰ।
ਮਰ ਜੇ ਮੇਰੇ ਵੱਲੋਂ।
ਹਾਂ, ਕਲਿਆਣੀਏ, ਸਾਡਾ ਘਰ ਵਸ ਲੈਣ। ਪਰਮਜੀਤ, ਪਰਮਜੀਤ, ਉੱਠ, ਉੱਠ।
ਨੀ ਰਾਜਵਿੰਦਰ, ਤੂੰ ਤੇ ਆਪਣੀ ਸੱਸ ਨਾਲ ਰਲ ਕੇ ਨਾ ਤੇ ਸਾਡਾ ਬੇੜਾ ਹੀ ਗਰਕ ਕਰਨ ਤੇ ਤੁਰੀ ਆ। ਜਿੱਥੇ ਤੈਨੂੰ ਵਿਆਹਿਆ ਵਾ ਨਾ ਜਾ ਕੇ, ਉੱਥੇ ਜਾ ਕੇ ਉਹਨਾਂ ਦੇ ਸਿਰ ਪਾੜ ਤੇ ਉਹਨਾਂ ਨਾਲ ਇੱਟੋ ਵੱਟੇ ਲੈ।
ਨਾ ਜੇ ਮੈਂ ਆਪਣੀ ਸੱਸ ਨਾਲ ਰਲੀ ਆ ਤੇ ਤੂੰ ਨਹੀਂ ਆਪਣੀ ਸੱਸ ਨਾਲ ਰਲੀ? ਤੂੰ ਵੀ ਤੇ ਆਪਣੀ ਸੱਸ ਨਾਲ ਰਲੀ ਆ। ਨਾਲੇ ਤੂੰ ਕੌਣ ਹੁੰਦੀ ਮੇਰੀ ਸੱਸ ਨੂੰ ਵੱਧ ਘੱਟ ਬੋਲਣ ਵਾਲੀ?
ਹੈ ਨੀ, ਤੂੰ ਕੁੜੀ ਦਾ ਇੰਨਾ ਲਹੂ ਕੱਢ ਦਿੱਤਾ, ਤੈਨੂੰ ਕੋਈ ਸ਼ਰਮ, ਕੋਈ ਤੈਨੂੰ ਅਕਲ ਹੈਗੀ ਆ? ਕੋਈ ਤੇ ਅਕਲ ਕਰ ਥੋੜੀ ਬਹੁਤੀ।
ਨਹੀਂ, ਸੱਸ ਨਾਲ ਰਲੀ ਆ, ਤੂੰ ਹੁਣ ਨਹੀਂ ਕੌਣ ਕਹਿਣ ਵਾਲੀ? ਤੈਨੂੰ ਸ਼ਰਮ ਨਹੀਂ ਆਉਂਦੀ? ਇੱਥੋਂ ਭਰਾ ਦਾ ਅੰਤਰਾ ਹੱਕ ਖਾ ਕੇ ਤੇ ਤੂੰ ਆਪਣੇ ਮੁੰਡਿਆਂ ਦਾ ਬਣਾਉਣ ਡਈ ਆ। ਤੈਨੂੰ ਮਾਸਾ ਸ਼ਰਮ ਨਹੀਂ ਹੈਗੀ? ਕਿਹਦੇ ਲਈ ਜੋੜਨ ਡਈ ਆ ਤੂੰ?
ਮੈਨੂੰ ਨਹੀਂ ਆਉਂਦੀ ਸ਼ਰਮ। ਜੇ ਤੁਹਾਨੂੰ ਨਹੀਂ ਨਾ ਹੈਗੀ ਤੇ ਮੈਂ ਵੀ ਨਹੀਂ ਸ਼ਰਮ ਕਰਦੀ। ਜੋ ਮੇਰਾ ਬਣਦਾ ਹਿੱਸਾ ਨਾ, ਮੈਂ ਲੈ ਕੇ ਜਾਊਂਗੀ।
ਨੀ ਮੈਂ ਤੈਨੂੰ ਹਿੱਸਾ ਨਹੀਂ ਦੇਣਾ, ਨਿਕਲ ਜਾ ਇੱਥੋਂ। ਮੇਰੇ ਕੋਲ ਨਹੀਂ ਤਾਂ ਕਿੰਨਾ ਸੁਣ ਕੇ ਨਾ ਜਾਵੀਂ, ਤੈਨੂੰ ਮੈਂ ਦੱਸ ਦਿੱਤਾ ਈ ਓ। ਤੂੰ ਮੇਰਾ ਟੱਬਰ ਵਸਣ ਦੇਣਾ ਕਿ ਨਹੀਂ ਵਸਣ ਦੇਣਾ?
ਓ ਮਾਤਾ, ਤੂੰ ਮੈਨੂੰ ਕੀ ਸੁਣਾਉਣੀਆਂ ਵਾ? ਤੂੰ ਆਪਣੀ ਨੂੰਹ ਏਦਾਂ ਨਹੀਂ ਮੈਂ ਨਿਕਲਦੀ।
ਜਾ, ਚੱਲ ਜਾ ਚੁੱਪ ਕਰਕੇ ਇੱਥੋਂ। ਨਿਕਲ ਜਾ ਇੱਥੋਂ।
ਕੱਢੂੰਗੀ ਇੱਥੋਂ।
ਜਾ ਪਰਮਜੀਤ, ਤੂੰ ਉੱਥੇ ਬਹਿ, ਇਹਨੂੰ ਮੈਂ ਇਹਦੇ ਨਾਲ ਕਰਦੀ ਆ।
ਚੱਲ ਜਾ ਇੱਥੋਂ, ਤੈਨੂੰ ਮੈਂ ਦੱਸ ਦਿੱਤਾ ਈ। ਜਿੱਦਾਂ ਤੂੰ ਮੇਰਾ ਸਿਰ ਪਾੜਿਆ ਨਾ, ਹੋਰ ਨਾ ਤੇਰਾ ਦੋਹੀਂ ਥਾਈਂ ਹੋ ਜੇ।
ਉਹ ਖੜਿਆ ਤੇ ਤੇਰੇ ਕੋਲ ਜਾਂਦਾ ਨਹੀਂ, ਤੂੰ ਮੇਰਾ ਸਿਰ ਕੀ ਪਾੜ ਲੂੰਗੀ? ਆਪਣਾ ਆਪ ਸਾਂਭ ਹੁਣ, ਕਿੱਦਾਂ ਗੱਲ।
ਹੈ ਨੀ, ਭਰਾਵਾਂ ਦੇ ਘਰੋਂ ਹਿੱਸੇ ਲੈ ਲੈ ਕੇ ਤੇ ਪੁੱਤਾਂ ਦੀਆਂ ਜਾਇਦਾਦਾਂ ਬਣਾਈਆਂ ਜਾਂਦੀਆਂ, ਉਹ ਤੈਨੂੰ ਪਚ ਜੂਗਾ ਹਿੱਸਾ ਬਗਾਨਾ?
ਉਹ ਮਾਤਾ, ਸਾਰਾ ਕੁਝ ਮੈਂ ਇੱਥੋਂ ਲਊਂਗੀ ਤੇ ਆਪਣੇ ਪੁੱਤਾਂ ਦਾ ਬਣਾਉਂਗੀ। ਤੁਹਾਡੇ ਮੈਂ ਭਾਂਡੇ ਮੂੰਹ ਤੇ ਨਾ ਕਰਾਤੇ ਤੇ ਤੁਸੀਂ ਕੀ ਯਾਦ ਕਰੋਗੇ?
ਚੱਲ ਇੱਥੋਂ ਨਿਕਲ, ਤੈਨੂੰ ਮੈਂ ਜੀਂਦੀ ਜਾਗਦੀ ਆ ਨਾ, ਇੱਥੋਂ ਤੂੰ ਇੱਕ ਇੱਟ ਨਹੀਂ ਹਿਲਾ ਸਕਦੀ, ਇਹ ਮੈਂ ਤੈਨੂੰ ਅੱਜ ਦੱਸ ਦਿੱਤਾ ਈ।
ਉਹ ਮਾਤਾ, ਮੈਂ
ਉਹ ਜੀ ਤੇਰੀ ਸੱਸ ਵਾ ਜਿਹਨੂੰ ਅਕਲ ਨਹੀਂ, ਮੌਤ ਨਹੀਂ, ਮਾਸਾ ਸ਼ਰਮ ਨਹੀਂ ਉਹਨੂੰ, ਤੇਰੇ ਨਾਲ ਹਿੱਸੇ ਲੈਣ ਆਉਂਦੀ ਆ।
ਤੁਹਾਨੂੰ ਹੈਗੀ ਆ ਨਾ?
ਹਾਂ, ਸਾਨੂੰ ਹੈਗੀ ਆ।
ਮੇਰੀ ਸੱਸ ਨੂੰ ਨਾ ਵੱਧ ਘੱਟ ਬੋਲਿਓ ਤੇ ਨਾ ਮੈਂ ਸੁਣਨੀ। ਤੇ ਬਾਕੀ ਮੈਨੂੰ ਤੁਹਾਡੇ ਜੀਂਦਿਆਂ ਜਾਗਦਿਆਂ ਨਾਲ ਕੋਈ ਫਰਕ ਨਹੀਂ ਪੈਂਦਾ। ਮੇਰੇ ਵੱਲੋਂ ਜੀਓ ਮਰੋ, ਮੈਂ ਤਾਂ ਕੱਲ ਨੂੰ ਤੇਰੀ ਮਰੀ ਤੇ ਵੀ ਨਹੀਂ ਇੱਥੇ ਵੜਨਾ।
ਨੀ ਮਾਂ ਦੀ ਸ਼ਰਮ ਕਰ ਲਾ, ਮਾਂ ਦੀ ਕੋਈ ਕਰ ਵੀ ਮੇਰੀ ਮਾਂ ਜਿੰਦੀ ਜਾਗਦੀ ਆ ਜੇ ਤੇ ਮੈਂ ਕਿਹੜੇ ਕੰਮ ਕਰਨ
ਕਿਉਂ ਇੰਨੀ ਚੱਲਦੀ ਆ? ਕਿਉਂ ਇੰਨੀ ਚੱਲਦੀ ਆ? ਕਿਉਂ ਤੂੰ ਆਪਣੇ ਬਗਾਨਿਆਂ ਦਾ ਲਿਹਾਜ਼ ਭੁੱਲ ਗਈ ਆ? ਜਾ ਚੱਲ ਜਾ ਸਾਡੇ ਘਰੋਂ।
ਨਿਕਲ ਜਾ ਸਾਡੇ ਘਰੋਂ, ਜਾ।
ਬਸ। ਅਸੀਂ ਨਹੀਂ ਤੇਰੇ ਨਾਲ ਬਹਿਸਬਾਜ਼ੀ
ਪਤਾ ਨਹੀਂ ਕਿਹੜਾ ਔਂਤਰਾ ਸੀ ਜਿਹਨੇ ਇਹਦੀ ਕੰਨੀਂ ਆਵਾਜ਼ ਪਾਤੀ ਆ। ਆਈ ਆ
ਤੇਰੇ ਮੈਨੂੰ ਦੱਸਣ ਵਾਲੇ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਚੁੱਪ ਕਰਕੇ ਘਰ ਵੜ ਜਾਂਦੇ ਤੇ ਮੈਨੂੰ ਕੋਈ ਦੱਸਦਾ ਨਾ ਆਣ ਕੇ।
ਨਾ ਮੇਰੀ ਸੁਣ ਗੱਲ।
ਨੀ ਤੂੰ ਟਿਕੀ ਨਹੀਂ ਨਾ ਉਹ ਗੱਲ ਤੋਂ, ਨੀ ਨਾ ਤੂੰ ਬੋਲ, ਨੀ ਇੰਨੀ ਸੱਟ, ਇੰਨਾ ਖੂਨ ਵਗਣ ਡਿਆ, ਨਾ ਬੋਲ।
ਮੰਮੀ, ਮੇਰਾ ਖੂਨ ਵਗ ਲੈਂਦੇ, ਚਾਹੇ ਜੋ ਹੁੰਦਾ ਨਾ ਅੱਜ ਹੋ ਲੈਂਦੇ। ਮੇਰੀ ਸੁਣ ਗੱਲ, ਜਿਹੜੀ ਤੂੰ ਆਪਣੀ ਸੱਸ ਦੇ ਮਗਰ ਲੱਗ ਕੇ ਤੇ ਸਾਡੇ ਨਾਲ ਇੰਨੀਆਂ ਵਲੀਆਂ ਵਲੀਆਂ ਚੁੱਕੀਆਂ ਵਾ, ਜਾਂ ਉਹਨੂੰ ਸਗਾਤ ਨੂੰ ਕਹਿ ਹਾਂ ਆਪਣੇ ਪੇਕਿਆਂ ਦਾ ਹਿੱਸਾ ਲਿਆਵੇ, ਉਹ ਲਿਆਉਂਦੀ ਆ?
ਨਾ ਉਹ ਲਿਆਵੇ ਚਾਹੇ ਨਾ ਲਿਆਵੇ।
ਤੂੰ ਨਾ ਬੋਲ।
ਮੈਂ ਤੇ ਲੈਣਾ ਨਾ ਹਿੱਸਾ ਆਪਣਾ। ਮੈਂ ਇੱਥੇ ਹੁਣ ਤੁਹਾਡੇ ਸਾਹਮਣੇ ਜ਼ਮੀਨ ਨਾ ਵਾਹੀ ਤੇ ਤੁਸੀਂ ਕੀ ਯਾਦ ਕਰੋਗੇ?
ਹੈ ਨੀ, ਤੂੰ ਟਿਕੀ ਨਹੀਂ ਨਾ, ਤੂੰ ਮੇਰੀ ਨੂੰਹ ਨੂੰ ਵੇਖ ਲਾ, ਖੂਨੋ ਖੂਨ ਕਰ ਦਿੱਤਾ ਨਾ। ਜੇ ਇਹਨੂੰ ਕੁਛ ਹੋ ਗਿਆ ਤਾਂ ਤੈਨੂੰ ਜੇਲਾਂ ਦਾ ਪਾਣੀ ਮੈਂ ਜ਼ਰੂਰ ਪਿਆਉਣਾ ਈ। ਤੂੰ ਵੇਖੀਂ ਸਹੀ, ਜੇ ਉਹ ਮਰ ਮੁੱਕ ਗਈ ਨਾ, ਤੇਰਾ ਨਹੀਂ ਮੈਂ ਕੁਛ ਵੀ ਹੁਣ ਰਹਿਣ ਦੇਣਾ।
ਓ ਮਾਤਾ, ਮੇਰੇ ਵੱਲੋਂ ਇਹ ਅੱਜ ਮਰੇ, ਮੇਰੇ ਵੱਲੋਂ ਇਹ ਕੱਲ ਮਰੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਬਾਕੀ ਜੇ ਤੂੰ ਜਿੱਥੇ ਮੈਨੂੰ ਤੂੰ ਚੁਕਾਉਣਾ ਚੁਕਾ ਲਈ, ਮੈਂ ਨਹੀਂ ਕਿਸੇ ਕੋਲ ਡਰਦੀ। ਆਪਣਾ ਹਿੱਸਾ ਬਣਦਾ ਨਾ ਜਿਹੜਾ, ਇੱਥੋਂ ਮੈਂ ਲੈ ਕੇ ਜਾਊਂਗੀ। ਪਹਿਲਾਂ ਸ਼ੁਰੂਆਤ ਕਿਹਨੇ ਕੀਤੀ ਸੀ? ਇਹਨੇ ਕੀਤੀ ਸੀ। ਉਹ ਲੋਕਾਂ ਦੀਆਂ ਮਾਵਾਂ ਆਪਣੀਆਂ ਧੀਆਂ ਨਾਲ ਖੜਦੀਆਂ, ਪਰ ਤੂੰ ਤੇ ਆਪਣੀ ਨੂੰਹ ਦੀ ਬਣ ਕੇ ਬੈਠੀ ਆ।
ਪਰਮਜੀਤ।
ਮੇਰੇ ਬਾਰੇ ਤਾਂ ਤੂੰ ਕਦੀ ਸੋਚਿਆ ਹੀ ਨਾ ਵੀ ਇਹ ਮੇਰੀ ਕੁੜੀ ਆ।
ਪਰਮਜੀਤ, ਪਹਿਲਾਂ ਉੱਠ, ਅੰਦਰ ਚੱਲ ਤੂੰ, ਇਹਦੇ ਨਾਲ ਬਾਅਦ ਚ ਹੁਣ ਵੇਖਦੀ ਆ। ਪਹਿਲਾਂ ਚੱਲ ਤੂੰ ਅੰਦਰ, ਮੈਂ ਇਹਦੇ ਨਾਲ ਬਾਅਦ ਚ ਹੁਣ ਕਰਦੀ ਆ ਦੋ ਹੱਥ। ਚੱਲ ਉੱਠ।
ਦੋ ਹੱਥ ਕਰਨੇ ਤੁਸੀਂ ਮੇਰੇ ਨਾਲ।
ਉੱਠ ਉੱਠ ਮੇਰੀ ਧੀ, ਬੜੀ ਬੀਬੀ ਆ, ਉੱਠ। ਮੈਂ ਤੈਨੂੰ ਹਸਪਤਾਲ ਲੈ ਕੇ ਜਾਨੀ ਆ। ਇਹ ਕਲੈਣੀ ਮਾਰਨ ਵਾਸਤੇ ਆਈ ਓ, ਇਹਨੇ ਮੇਰਾ ਘਰ ਨਹੀਂ ਪੁੱਤ ਦਾ ਵਸਣ ਦੇਣਾ।
ਨਾ ਹੋਰ ਮੈਂ ਇਹਨੂੰ ਹਸਪਤਾਲਾਂ 'ਚ ਲੈ ਕੇ ਜਾਣਾ, ਜਿੰਨੇ ਲੈ ਕੇ ਜਾਣਾ।
ਹਟਦੀ ਨਹੀਂ, ਹਟਦੀ ਨਹੀਂ, ਹਟਦੀ ਨਹੀਂ, ਹਟਦੀ ਨਹੀਂ। ਬੋਲੀ ਜਾਂਦੀ, ਬੋਲੀ ਜਾਂਦੀ, ਬੋਲੀ ਜਾਂਦੀ।
ਤੂੰ ਹਟ ਜਾ, ਹਟ ਜਾ। ਹਾਏ ਨੀ।
ਖੱਤੀਏ ਮੇਰਾ ਤੇ
ਨੀ ਇੰਨਾ ਦਾ ਲਹੂ ਕੱਢਿਆ ਈ ਓ, ਤੈਨੂੰ ਸ਼ਰਮ ਆਉਂਦੀ ਕਿ ਨਹੀਂ ਆਉਂਦੀ ਤੈਨੂੰ?
ਪਾੜ ਦੂੰ ਤੁਹਾਡਾ।
ਹੈਂ? ਦਫਾ ਹੋ ਦੂਰ। ਤੇਰੇ ਬੜੀ ਸੱਟ ਈ ਓ, ਇਹਨੂੰ ਤਾਂ ਕੋਈ ਫਰਕ ਨਹੀਂ। ਮੈਂ ਮੁੰਡੇ ਨੂੰ ਲਾਵਾਂ ਫੋਨ, ਉਹਦੇ ਕੋਲ ਇਹਨੇ ਜਾਣਾ ਹੀ ਓ, ਵੇਖੀ ਤੈਨੂੰ ਭਜਾਉਂਦਾ।
ਲਾ ਦੋ, ਲਾ ਦੋ, ਮੁੰਡਾ ਮੇਰੇ ਤੇ ਡੀਸੀ ਨਹੀਂ ਲੱਗਾ।
ਆਹੋ।
ਮੈਂ ਨਹੀਂ ਕਿਸੇ ਕੋਲ ਡਰਦੀ। ਹੁਣ ਵੀ ਤੇ ਚੰਗੀਆਂ ਰਹੀਆਂ ਸਿਰ ਪੜਵਾ ਕੇ।
ਲਾਉਣੀ ਆ ਫੋਨ ਉਹਨੂੰ ਮੈਂ।
ਮੰਨ ਜਾਂਦੀਆਂ, ਗੱਲਾਂ ਕਰਦੀਆਂ ਫਿਰਦੀਆਂ ਆ ਖੜੀਆਂ। ਵੇਹਨੀ ਮੈਨੂੰ ਕੌਣ ਕੱਢਦਾ ਇੱਥੋਂ।
ਇੱਥੇ ਲੰਮੇ ਪੈ ਚੰਗਾ, ਤੇ ਮੈਂ ਗੁਰਨਾਮ ਨੂੰ ਲਾਵਾਂ ਫੋਨ। ਉਰੇ ਕਰ ਆ, ਚੁੰਨੀ ਤੇਰੇ ਬੰਨ੍ਹਾਂ।
ਮੰਮੀ, ਪੀੜ ਬੜੀ ਹੋਣ ਡਈ।
ਪੀੜ ਤੇ ਹੋਣੀ ਜਦੋਂ ਹੁਣ ਸੱਟ ਲੱਗੀ ਆ, ਤੇ ਪੀੜ ਕਿੱਦਾਂ ਨਹੀਂ ਗੀ ਹੋਣੀ। ਚੱਲ ਇੱਥੇ ਲੰਮੇ ਪੈ ਜਾ, ਪੈ ਪੈ, ਆ ਕੇ ਤੈਨੂੰ ਖੜਦਾ ਕਿਤੇ।
ਚੱਕਰ ਚੱਕਰ ਆਈ ਜਾਂਦੇ ਆ।
ਕੋਈ ਨਹੀਂ, ਮੈਂ ਉਹਨੂੰ ਆਵੇ ਹੁਣੇ ਫੋਨ ਲਾਉਣੀ ਆ। ਇੱਕ ਤੇ ਛੇਤੀ ਛੇਤੀ ਚ ਕਿਤੇ ਨੰਬਰ ਦਾ ਵੀ ਨਹੀਂ ਪਤਾ ਲੱਗਦਾ। ਹਾਏ।
ਹੈਲੋ, ਹਾਂ ਮੰਮੀ ਜੀ।
ਗੁਰਨਾਮ, ਉਹ ਸਗਾਤ ਆਈ ਸੀ ਰਾਜਵਿੰਦਰ ਤੇ ਉਹ ਪਰਮਜੀਤ ਨਾਲ ਲੜ ਪਈ ਤੇ ਉਹਨੂੰ ਸੱਟ ਲਾਤੀ ਉਹ ਪਰਮਜੀਤ ਨੂੰ ਉਹਨੇ ਜਿਆਦੀ, ਤੇ ਛੇਤੀ ਘਰ ਆ ਜਾ ਜਿੱਥੇ ਵੀ ਹੈਗਾ।
ਹਾਂ, ਜ਼ਿਆਦਾ ਸੱਟ ਨੀ ਮੰਮੀ ਲੱਗੀ ਕਿਤੇ?
ਵੇ ਜਿਆਦੀ ਆ, ਆ ਜਾ ਘਰ ਛੇਤੀ, ਮੈਂ ਤੈਨੂੰ ਕਹਿਣ ਡਈ ਆ।
ਚੱਲ ਆ ਗਿਆ। ਤੂੰ ਮੰਮੀ ਫੋਨ ਕੱਟ, ਤੂੰ ਪਰਮਜੀਤ ਦਾ ਖਿਆਲ ਰੱਖ, ਮੈਂ 2 ਮਿੰਟ ਘਰ ਆ ਗਿਆ ਈ।
ਆ ਜਾ, ਆ ਜਾ। ਪਰਮਜੀਤ, ਗੁਰਨਾਮ ਆ ਚੱਲਿਆ, ਤੂੰ ਫਿਕਰ ਨਾ ਕਰ ਮੇਰੀ ਧੀ, ਚੰਗਾ। ਹਾਏ ਵੇ ਰੱਬਾ, ਇਦਾਂ ਦੀਆਂ ਵੀ ਦੁਨੀਆ ਤੇ ਧੀਆਂ ਹੁੰਦੀਆਂ ਨੀ, ਜਿਹੜੀਆਂ ਮਾਪਿਆਂ ਦੇ ਨਾਲ ਇੰਨਾ ਇੰਨਾ ਕੁਝ ਕਰਨ ਡਈਆਂ। ਉਹ ਵੀ ਧੀਆਂ ਜਿਹੜੀਆਂ ਮਾਪਿਆਂ ਤੇ ਜਾਨ ਦਿੰਦੀਆਂ ਵਾ। ਨੀ ਮਾਂ ਪਿਓ ਤੇ ਮਰਦੀਆਂ ਜਾਂਦੀਆਂ, ਸੂਈ ਜਿੰਨੀ ਚੀਜ਼ ਵੀ ਨੀ ਮਾਂ ਪਿਓ ਨੂੰ ਕਹਿੰਦੀਆਂ ਦਓ ਸਾਨੂੰ। ਚਾਅ ਨਾਲ ਜੋ ਮਰਜ਼ੀ ਕੋਈ ਦੇਈ ਜਾਵੇ ਧੀਆਂ ਨੂੰ। ਨੀ ਧੱਕੇ ਨਾਲ ਲੜਾਈਆਂ ਕਰ ਕਰ ਹਿੱਸੇ ਖਾਣ ਡਈ ਆ।